ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ। ਅੱਜ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਜਿਹੜੀ ਸੱਚਾਈ ਹੈ, ਉਹ ਲੋਕਾਂ ਸਾਹਮਣੇ ਆ ਗਈ ਹੈ। ਜਿਨ੍ਹਾਂ ਨੇ 2022 ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਸੀ, ਅਸੀਂ ਪੰਜਾਬ ਨੂੰ ਐ ਕਰ ਦਿਆਂਗੇ, ਉਹ ਕਰ ਦਿਆਂਗੇ, ਉਹਨਾਂ ਵੱਲੋਂ ਪੰਜਾਬ ਦੇ ਕਿਸੇ ਵੀ ਕੰਮ ਦੇ ਵਿੱਚ ਜਿਹੜੀ ਹੈ ਜ਼ੀਰੋ ਰਿਪੋਰਟ ਹੀ ਰਹੀ ਹੈ। ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਕੋਈ ਕੰਮ ਵੀ ਚੱਜ ਨਾਲ ਇਹਨਾਂ 3 ਸਾਲਾਂ ਦੇ ਵਿੱਚ ਨਹੀਂ ਹੋਇਆ। ਜਿਸ ਕੰਮ ਨੂੰ ਵੀ ਹੱਥ ਪਾਇਆ ਗਿਆ, ਉਸੇ ਕੰਮ ਨੂੰ ਹੀ ਜਿਹੜਾ ਹੈ ਗਰਾਊਂਡ ਤੇ ਲਿਆ ਕੇ ਰੱਖ ਦਿੱਤਾ। ਹਾਲਾਂਕਿ ਨਵੀਂ ਨਵੀਂ ਸਰਕਾਰ ਸੀ, ਬੜੇ ਹੀ ਵਾਅਦੇ ਕਰਦੇ ਦਿਖਾਈ ਦਿੱਤੇ ਸੀ, ਸਟੇਜਾਂ ਉੱਤੇ ਬੋਲਦੇ ਦਿਖਾਈ ਦਿੱਤੇ। ਹਰ ਕਿਸੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਪੰਜਾਬ ਨੂੰ ਜਿਹੜਾ ਹੈ ਆਬਾਦ ਕਰ ਦਿਆਂਗੇ। ਬੜੀ ਹੀ ਹੜ੍ਹਾਂ ਨੇ ਮਾਰ ਪਾਈ ਹੈ। 5 ਲੱਖ ਤੋਂ ਜਿਹੜੀ ਹੈ ਵੱਧ ਜਿਹੜੀ ਹੈ ਜ਼ਮੀਨ ਖਰਾਬ ਹੋ ਚੁੱਕੀ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ ਪਾਣੀ ਦੇ ਵਿੱਚ ਲੋਕਾਂ ਦੇ ਘਰ ਤੱਕ ਰੁੜ ਗਏ ਨੇ, ਲੋਕਾਂ ਦੇ ਘਰ ਜਿਹੜੇ ਨੇ ਉਹ ਜਦੋਂ ਤੱਕ ਬਣਨਗੇ ਉਹ ਬਾਅਦ ਦੀ ਗੱਲ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਇਹ ਹੜ੍ਹ ਪ੍ਰਭਾਵਿਤ ਹੋਏ ਨੇ ਲੋਕ, ਲੋਕਾਂ ਵੱਲੋਂ ਦਿਨ ਰਾਤ ਜਿਹੜੀ ਹੈ ਮੁਆਵਜ਼ੇ ਦੀ ਗੱਲ ਵੀ ਕੀਤੀ ਗਈ ਹੈ, ਲੇਕਿਨ ਮੁਆਵਜ਼ੇ ਦੇ ਨਾਮ ਤੇ ਇੱਕ ਠੂਠਾ ਫੜਾ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਉੱਤੋਂ ਹੁਣ ਸਭ ਤੋਂ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਮਿਸ਼ਨ ਚਲਾਇਆ ਹੈ। ਉਸ ਮਿਸ਼ਨ ਤਹਿਤ ਜਿਹੜੇ ਨੇ ਲੋਕਾਂ ਕੋਲ ਪੈਸੇ ਮੰਗੇ ਜਾ ਰਹੇ ਨੇ, NRI ਭਰਾਵਾਂ ਦੇ ਕੋਲ ਜਿਹੜੀ ਹੈ ਉਹਨਾਂ ਦੇ ਕੋਲੋਂ ਮਦਦ ਮੰਗੀ ਜਾ ਰਹੀ ਹੈ। ਪੰਜਾਬ ਦੇ ਲੋਕਾਂ ਨੂੰ ਜਿਹੜੀ ਹੈ ਤੇ NRI ਵੀਰਾਂ ਨੂੰ ਹਾਲਾਂਕਿ ਪ੍ਰਗਟ ਸਿੰਘ ਵੱਲੋਂ ਅਪੀਲ ਕੀਤੀ ਗਈ ਹੈ ਕਿ ਤੁਸੀਂ ਇਹ ਪੈਸੇ ਜਿਹੜੇ ਨੇ, ਜਿਹੜੀ ਇਹ ਸਕੀਮ ਚਲਾਈ ਗਈ ਹੈ, ਉਹਦੇ ਤਹਿਤ ਨਾ ਪਾਓ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਹੈ ਇਹ ਪੈਸਾ ਕਿੱਥੇ ਲਾਇਆ ਜਾਏਗਾ, ਕਿੱਥੇ ਲੱਗਣਾ ਹੈ, ਇਸ ਬਾਰੇ ਕੋਈ ਵੀ ਜਿਹੜੀ ਹੈ ਨੌਲੇਜ ਨਹੀਂ ਦਿੱਤੀ ਜਾ ਰਹੀ। ਕਿਸੇ ਤਰੀਕੇ ਵੀ ਇਹ ਪੈਸਾ ਤੁਸੀਂ ਅਕਾਊਂਟਾਂ ਦੇ ਵਿੱਚ ਨਾ ਪਾਓ, ਕਿਉਂਕਿ ਇਹ ਪੈਸਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਥੇ ਇਹ ਸਾਲ ਰਹਿ ਗਿਆ, ਇੱਕ ਸਾਲ ਤੇ ਕੁਝ ਮਹੀਨੇ ਰਹਿ ਗਏ ਨੇ, ਤੁਸੀਂ ਇਹ ਨਾ ਪਾਓ, ਕਿਉਂਕਿ ਬਾਅਦ ਵਿੱਚ ਇਹ ਪੈਸਾ ਕਿੱਥੇ ਲਾਇਆ ਜਾਣਾ ਸਰਕਾਰ ਵੱਲੋਂ, ਇਹ ਕਿਸੇ ਨੂੰ ਵੀ ਨਹੀਂ ਪਤਾ। ਉੱਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀ ਨੇ, ਉਹ ਚੀਖਦੇ ਨਜ਼ਰ ਆ ਰਹੇ ਨੇ ਕਿ ਸਾਡੇ ਪਿੰਡਾਂ ਦੇ ਵਿੱਚ ਕੰਮ ਨਹੀਂ ਹੋਏ, ਸਾਡੇ ਹਲਕਿਆਂ ਦੇ ਵਿੱਚ ਕੰਮ ਨਹੀਂ ਹੋਏ, ਲੋਕਾਂ ਵੱਲੋਂ ਸਾਨੂੰ ਵੱਡੇ ਸਵਾਲ ਕੀਤੇ ਜਾ ਰਹੇ ਨੇ, ਅਸੀਂ ਉਹ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਲੋਕ ਸਾਨੂੰ ਘੇਰ ਕੇ ਖੜੇ ਹੋ ਜਾਂਦੇ ਨੇ। ਜਿਵੇਂ ਪਠਾਨ ਮਾਜਰਾ ਨੇ ਵੀ ਬੜੀ ਵੱਡੀ ਪੋਲ ਖੋਲ ਕੇ ਰੱਖ ਦਿੱਤੀ ਆਮ ਆਦਮੀ ਪਾਰਟੀ ਦੀ, ਉਸੇ ਤਰ੍ਹਾਂ ਜਿਹੜੇ ਨੇ ਅਨਮੋਲ ਗਗਨ ਮਾਨ ਦੀ ਗੱਲ ਕਰੀਏ, ਚਾਹੇ ਆਪਾਂ ਗੱਲ ਕਰੀਏ ਕੁਲਵੰਤ ਸਿੰਘ ਦੀ, ਉਹ ਕਹਿੰਦੇ ਲੋਕ ਸਾਨੂੰ ਘੇਰ ਲੈਂਦੇ ਨੇ, ਵੱਡੇ ਵੱਡੇ ਤਿੱਖੇ ਸਵਾਲ ਕਰਦੇ ਨੇ। ਅਸੀਂ ਉਹਨਾਂ ਸਵਾਲਾਂ ਦਾ ਕੀ ਜਵਾਬ ਦਈਏ ਲੋਕਾਂ ਨੂੰ, ਜਿਹੜੇ ਅਸੀਂ 2022 ਦੇ ਵਿੱਚ ਜਿਹੜੀ ਇਹ ਹਾਈ ਕਮਾਂਡ ਆਮ ਆਦਮੀ ਪਾਰਟੀ ਦੀ ਕਹਿਣ ਤੇ ਕੀਤੇ ਸੀ ਵਾਅਦੇ, ਉਹ ਵਾਅਦਾ ਤਾਂ ਅਸੀਂ ਕੋਈ ਪੂਰਾ ਕਰ ਨਹੀਂ ਸਕੇ। ਲੋਕ ਸਾਨੂੰ ਘੇਰ ਕੇ ਖੜ੍ਹੇ ਹੋ ਜਾਂਦੇ ਨੇ, ਉੱਤੋਂ ਲੋਕਾਂ ਦੇ ਕੋਲੋਂ ਪੈਸਾ ਮੰਗਿਆ ਜਾ ਰਿਹਾ ਸਰਕਾਰ ਵੱਲੋਂ। ਹਾਲਾਂਕਿ ਸਰਕਾਰ ਇਹ ਭੁੱਲ ਚੁੱਕੀ ਹੈ ਕਿ ਪਿੰਡਾਂ ਤੇ ਹਲਕਿਆਂ ਦੇ ਵਿੱਚ ਕੰਮ ਨਹੀਂ ਹੋਏ ਤਾਂ ਲੋਕ ਕਿਹੜੇ ਬੇਸ ਦੇ ਨਾਲ ਜਿਹੜਾ ਹੈ ਪੰਜਾਬ ਦੇ ਜਿਹੜੇ ਨੇ ਮਿਸ਼ਨ ਚਲਾਇਆ ਗਿਆ ਉਹਦੇ ਤਹਿਤ ਪੈਸੇ ਦੇਣ। ਬਹੁਤ ਵੱਡੇ ਸਵਾਲ ਖੜ੍ਹੇ ਹੋ ਗਏ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ। ਲੇਕਿਨ ਦੂਸਰੇ ਪਾਸੇ ਇੱਕ ਹੋਰ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ 1000 ਕਰੋੜ ਦਾ ਕਰਜ਼ਾ ਹੋਰ ਚੁੱਕ ਰਹੇ ਨੇ। ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਸਾਡੇ ਖਜ਼ਾਨੇ ਭਰੇ ਹੋਏ ਨੇ, ਉਹ ਖਜ਼ਾਨਿਆਂ ਦੀ ਗੱਲ ਠੁੱਸ ਹੋ ਗਈ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿਰਫ ਸਟੇਜਾਂ ਤੇ ਬੋਲਦੇ ਨਜ਼ਰ ਆਏ ਨੇ, ਇਸ ਤੋਂ ਉੱਤੇ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਹੁਣ ਕਰਜ਼ਾ ਲੈਣ ਲਈ ਜਿਹੜੇ ਹੈ ਸਰਕਾਰ ਨੇ ਐਸਡੀਐਲ ਬਾਂਡ ਕੀਤੇ ਨੇ ਜਾਰੀ ਤੇ 12 ਸਤੰਬਰ ਨੂੰ ਨੋਟੀਫਿਕੇਸ਼ਨ ਤਹਿਤ 6.98% ਨਾਲ ਜਾਰੀ ਕੀਤਾ ਗਿਆ। 2033 ਲਈ 8 ਸਾਲਾਂ ਲਈ ਜਿਹੜਾ ਹੈ ਕਰਜ਼ਾ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਯਾਨੀ ਕਿ ਇਹ ਪੰਜਾਬ ਸਰਕਾਰ ਨੂੰ ਇਹ ਪਤਾ ਹੈ ਕਿ ਦੁਬਾਰਾ ਫਿਰ ਇਹਨਾਂ ਦੀ ਮੁੜ ਸਰਕਾਰ ਆਵੇਗੀ। ਕਿਉਂ ਪੰਜਾਬ ਨੂੰ ਦਬਾਇਆ ਜਾ ਰਿਹਾ ਹੈ ਕਰਜ਼ੇ ਦੇ ਹੇਠ? ਅਸੀਂ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਹੇ, ਜੇਕਰ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ, ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਹਰ ਕਿਸੇ ਨੇ ਹੀ ਕਰਜ਼ੇ ਦੀ ਮਾਰ ਦੇ ਹੇਠ ਪੰਜਾਬ ਨੂੰ ਦਬਾਇਆ ਗਿਆ ਹੈ। ਪੰਜਾਬ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਗਏ ਉਹ ਵਾਅਦੇ ਪੂਰੇ ਨਹੀਂ ਹੋਏ ਤੇ ਹਰ ਕਿਸੇ ਨੇ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਤਾਂ ਉਹ ਕਰਜ਼ਾ ਚੱਕ ਕੇ ਪੰਜਾਬ ਨੂੰ ਥੱਲੇ ਕਿਉਂ ਦਬਾਉਂਦੀ ਹੈ? ਵਾਰ-ਵਾਰ ਵੱਡੇ ਸਵਾਲ, ਤਿੱਖੇ ਸਵਾਲ ਖੜ੍ਹੇ ਹੋ ਜਾਂਦੇ ਨੇ ਸਰਕਾਰਾਂ ਵਾਸਤੇ। ਇਸ ਟਾਈਮ ਆਮ ਆਦਮੀ ਪਾਰਟੀ ਨੂੰ ਜਿਸ ਤਰ੍ਹਾਂ ਸਵਾਲ ਕੀਤੇ ਜਾਂਦੇ ਨੇ ਕਿ ਹੁਣ ਉਹਨਾਂ ਨੂੰ ਕੀ ਪਤਾ ਹੈ ਕਿ ਉਹਨਾਂ ਦੀ 2027 ਤੋਂ ਬਾਅਦ ਜਿਹੜੀ ਹੈ ਰਿਪੀਟ ਹੋਣੀ ਹੈ ਸਰਕਾਰ, ਜਿਹੜਾ 8 ਸਾਲਾਂ ਵਾਸਤੇ ਉਹਨਾਂ ਨੇ 1000 ਕਰੋੜ ਦਾ ਜਿਹੜਾ ਹੈ ਕਰਜ਼ਾ ਚੱਕ ਲਿਆ ਹੈ। ਤਾਂ ਕਿਸ ਤਰੀਕੇ ਦੇ ਨਾਲ ਸਰਕਾਰਾਂ ਪੰਜਾਬ ਨੂੰ ਦਬਾ ਰਹੀਆਂ ਨੇ? ਪੰਜਾਬ ਨੂੰ ਆਬਾਦ ਕਰਨ ਵਾਲੇ ਲੋਕ ਵੀ ਬੈਠੇ ਨੇ, ਉਹ ਆਪਣੇ ਹੀ ਸਾਥੀ ਬੈਠੇ ਨੇ ਲੋਕਾਂ ਦੇ, NRI ਭਰਾ ਬੈਠੇ ਨੇ, ਬਾਲੀਵੁੱਡ ਨਿਕਲ ਕੇ ਆਇਆ, ਹਾਲੀਵੁੱਡ ਨਿਕਲ ਕੇ ਆਇਆ, ਲੇਕਿਨ ਸਰਕਾਰਾਂ ਜਿਹੜੀਆਂ ਨੇ ਸਿਰਫ ਪੰਜਾਬ ਨੂੰ ਜਿਹੜੇ ਨੇ ਵੋਟਾਂ ਦੇ ਨਾਂ ਤੇ ਕਰਜ਼ੇ ਦੇ ਰਹੀ ਹੈ। ਧੰਨਵਾਦ।